ਉੱਠ ਫਰੀਦਾ ਸੁੱਤਿਆ, ਝਾੜੂ ਦੇ ਮਸੀਤ, ਤੂੰ ਸੁੱਤਾ ਤੇ ਰੱਬ ਜਾਗਦਾ, ਤੇਰੀ ਡਾਢੇ ਸੰਗ ਪ੍ਰੀਤ। ਉੱਠ ਫਰੀਦਾ ਸੁੱਤਿਆ ਤੇ ਮੇਲਾ ਵੇਖਣ ਜਾ, ਜੇ ਕੋਈ ਮਿਲ ਜਾਵੇ ਬਖਸ਼ਿਆ ਤੇ ਤੂੰ ਵੀ ਬਖਸ਼ਿਆ ਜਾ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਪੈ ਗਿਆ ਬੂਰ, ਅੱਗਾ ਆ ਗਿਆ ਨੇੜੇ ਤੇ ਪਿੱਛਾ ਰਹਿ ਗਿਆ ਦੂਰ। ਤੇ ਉੱਠ ਫਰੀਦਾ ਸੁੱਤਿਆ, ਮਨ ਦਾ ਦੀਵਾ ਬਾਲ, ਸਾਹਿਬ ਜਿਨ੍ਹਾਂ ਦੇ ਜਾਗਦੇ ਨਫਰ ਕੀ ਸੋਵਨ ਨਾਲ। ਬੁੱਢਾ ਹੋਇਆ Sheikh Farid, ਕੰਬਣ ਲੱਗੀ ਦੇਹ, ਜੇ ਸੌ ਵਰਿਆ ਜੀਵਨਾ ਵੀ ਤਨ ਹੋਸੀ ਖੇਹ। ਆਖ ਫਰੀਦਾ ਕੀ ਕਰਾਂ ਹੁਣ ਵਕਤ ਵਿਹਾਣਾ, ਉੜਕ ਵੇਲਾ ਵੇਖ ਕੇ ਬਹੁ ਪਛਤਾਣਾ। ਬੇਨਮਾਜ਼ਾ ਕੁੱਤਿਆ ਇਹ ਨਾ ਭੱਲੀ ਰੀਤ, ਕਭੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਕੰਨਾਂ ਦੰਦਾਂ ਅੱਖੀਆਂ ਸਭਨਾ ਦਿੱਤੀ ਹਾਰ, ਵੇਖ ਫਰੀਦਾ ਛੱਡ ਗਏ ਮੁੱਢ ਕਦੀਮੀ ਯਾਰ। ਇੱਕੋ ਤੇਰੀ ਆਸ ਖੁਦਾਇਆ ਤੇ ਤੂੰ ਹੀ ਸਭ ਦਾ ਸੰਗੀ, ਹਰ ਮੁਸ਼ਕਲ ਵਿੱਚ ਮਦਦ ਕਰੇ ਤੂੰ ਤੇ ਤੇਰੀ ਸੰਗਤ ਚੰਗੀ। ਮੈਂ ਗਾਫਲ ਮਗਰੂਰਾ ਝੂਠਾ ਤੇ ਮੈਂ ਗਰਜ਼ਾਂ ਦਾ ਮਾਰਾ, ਬਖਸ਼ ਦੇ ਮੇਰੇ ਸਾਰੇ ਗੁਨਾਹ ਤੇ ਤੂੰ ਹੈ ਬਖਸ਼ਣਹਾਰਾ। ਤੇ ਮੈਂ ਮਿੱਟੀ ਦਾ ਕੱਚਾ ਭਾਂਡਾ ਤੇ ਅਮਲ ਵੀ ਮੇਰੇ ਕੱਚੇ, ਤੂੰ ਰਹਿਮਤ ਦਾ ਵਾਅਦਾ ਕੀਤਾ ਤੇਰੇ ਵਾਅਦੇ ਸੱਚੇ। ਤੇ ਉਹ ਗੁੱਡੀ ਨਾ ਉੱਚੀ ਉੱਡੀ ਜਿਹਦੀ ਪੱਕੀ ਡੋਰ ਨਾ ਹੋਵੇ, ਕੱਚੀ ਡੋਰ ਤੇ ਉੱਡਣ ਵਾਲੇ ਥੱਲੇ ਡਿੱਗਿਆਂ ਰੋਵੇ। ਤੇਜ਼ ਹਵਾ ਵਿੱਚ ਕੰਨੀ ਖਾਵੇ ਜਿਹਦੀ ਤੰਗ ਅਨਾੜੀ ਪਾਵੇ, ਉਹ ਗੁੱਡੀ ਉੱਚੀ ਉੱਡੀ ਜਿਹਨੂੰ ਮੁਰਸ਼ਦ ਆਪ ਉਡਾਵੇ, ਜਿਹਨੂੰ ਮੁਰਸ਼ਦ ਆਪ ਉਡਾਵੇ।
ਇਸ਼ਕ ਜਿਹਾ ਠੱਗ ਬਾਜ ਨਾ ਕੋਈ, ਐਵੇਂ ਮਲ ਮਲ ਪੈਂਦਾ ਏ ਮਾੜੀ। ਨਾ ਸੌਂਦਾ ਨਾ ਸੋਵਣ ਦਿੰਦਾ, ਜਿਵੇਂ ਪੈਂਦਾ ਏ ਬਾਹਰ ਦਿਹਾੜੀ। ਬਾਗ ਵਿੱਚ ਮੰਗੇ ਖਰਬੂਜੇ, ਤੇ ਮੈਂ ਕਿੱਥੋਂ ਪਕਾਵਾਂ ਮਾੜੀ। ਗੁਲਾਮ ਫਰੀਦਾ ਅਫਸੋਸ ਉਹਨਾਂ ਤੇ, ਉਹ ਜਿਨ੍ਹਾਂ ਲਾ ਕੇ ਤੋੜ ਨਾ ਚਾੜੀ, ਜਿਨ੍ਹਾਂ ਲਾ ਕੇ ਤੋੜ ਨਾ ਚਾੜੀ। ਪਰਦੇਸ ਗਿਓ ਪਰਦੇਸੀ ਹੋਇਓ, ਤੇਰੀ ਨਿਤ ਵਤਨਾਂ ਨੂੰ ਲੋੜਾਂ। ਕਮਲੀ ਕਰਕੇ ਛੱਡ ਗਿਓ ਸੱਜਣਾ, ਤੇ ਮੈਂ ਕੱਖ ਗਲੀਆਂ ਤੇ ਜੋੜਾਂ। ਮੇਰੇ ਮਾਹੀਏ ਦੀ ਚਾਲ ਨਿਰਾਲੀ, ਉਹ ਜਿਵੇਂ ਪੈਲਾਂ ਪਾਈਆਂ ਮੋਰਾਂ। ਗੁਲਾਮ ਫਰੀਦਾ ਮੈਂ ਦੋਜ਼ਖ ਸੜ ਜਾਵਾਂ, ਜੇ ਮੈਂ ਯਾਰ ਵੱਲੋਂ ਮੁੱਖ ਮੋੜਾਂ, ਜੇ ਮੈਂ ਯਾਰ ਵੱਲੋਂ ਮੁੱਖ ਮੋੜਾਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬੇਹੱਦ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।